ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਨਾਨਕ ਮਿਸ਼ਨ ਹਸਪਤਾਲ ਢਾਹਾਂ ਕਲੇਰਾਂ, ਅੱਜ ਤੋਂ 10-15 ਦਿਨ ਪਹਿਲਾਂ ਮੈਂ ਇੱਥੇ ਦਾਖਲ ਹੋਇਆ ਸੀ। ਉਸ ਦਿਨ ਮੇਰੀ ਹਾਲਤ ਐਸੀ ਸੀ ਕਿ ਮੈਂ ਇੱਥੋਂ ਬਚ ਕੇ ਨਹੀਂ ਜਾਵਾਂਗਾ। ਫਿਰ ਇਹਨਾਂ ਡਾਕਟਰ ਸਾਹਿਬਾਨ ਦੇ, ਨਰਸਾਂ ਦੀ ਮਿਹਨਤ ਦੇ ਨਾਲ ਮੇਰੀ ਐਸੀ ਜ਼ਿੰਦਗੀ ਵਾਪਸ ਆਈ ਹੈ ਕਿ ਮੈਂ ਉਸਦਾ ਕੁਛ ਕਹਿ ਨਹੀਂ ਸਕਦਾ। ਇਸ ਕਰਕੇ ਇਹਨਾਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਧੰਨਵਾਦ। ਅੱਜ ਮੈਂ ਇੱਥੋਂ ਛੁੱਟੀ ਕਰਕੇ ਜਾ ਰਿਹਾ ਹਾਂ। ਗੁਰੂ ਨਾਨਕ ਮਿਸ਼ਨ ਹਸਪਤਾਲ ਦਾ ਚੜ੍ਹਦੀ ਕਲਾ ਵਿੱਚ ਗੁਰੂ ਮਹਾਰਾਜ ਕਿਰਪਾ ਰੱਖੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਜਰਨੈਲ ਸਿੰਘ, ਪਿੰਡ ਨਡਾਲੋਂ। ਮੈਂ ਆਪਣੇ ਪਿਤਾ ਜੀ ਨੂੰ ਕ੍ਰਿਟੀਕਲ ਕੰਡੀਸ਼ਨ ਦੇ ਵਿੱਚ, ਜਿਨ੍ਹਾਂ ਦੀ ਉਮਰ 92 ਸਾਲ ਦੇ ਕਰੀਬ, ਸਰਦਾਰ ਸਰਦੂਲ ਸਿੰਘ ਜੀ, ਗੁਰੂ ਨਾਨਕ ਮਿਸ਼ਨ ਢਾਹਾਂ ਕਲੇਰਾਂ ਵਿਖੇ ਲੈ ਕੇ ਆਇਆ। ਬਹੁਤ ਮਾੜੀ ਹਾਲਤ ਸੀ ਇਹਨਾਂ ਦੀ, ਬੇਹੋਸ਼ੀ ਦੀ ਹਾਲਤ ਦੇ ਵਿੱਚ ਇੱਥੇ ਲੈ ਕੇ ਆਏ ਤੇ ਗੁਰੂ ਸਾਹਿਬ ਨੇ ਕਿਰਪਾ ਕੀਤੀ। ਇੱਥੋਂ ਦੇ ਜੋ ਡਾਕਟਰ ਵਿਵੇਕ ਗੁੰਬਰ ਜੀ, ਜਸਦੀਪ ਸੈਣੀ ਜੀ, ਉਹਨਾਂ ਨੇ ਤਨਦੇਹੀ ਦੇ ਨਾਲ ਉਹਨਾਂ ਦੀ ਦੇਖ ਰੇਖ ਦੇ ਵਿੱਚ ਸਮੁੱਚੇ ਸਟਾਫ ਨੇ ਬਹੁਤ ਹੀ ਗੁਰੂ ਸਾਹਿਬ ਦੀ ਕਿਰਪਾ ਦੇ ਨਾਲ ਇਹਨਾਂ ਦਾ ਜੋ ਇੰਨਾ ਵਧੀਆ ਇਲਾਜ ਕੀਤਾ ਕਿ ਅੱਜ ਆਪਣੇ ਪੈਰਾਂ ਤੇ ਆਪਣੇ ਘਰ ਵਾਪਸ ਜਾ ਰਹੇ ਆ। ਮੈਂ ਇਸ ਸੰਸਥਾਨ ਦੇ ਜੋ ਮੁੱਖ ਸੇਵਾਦਾਰ ਵੀਰ ਕੁਲਵਿੰਦਰ ਸਿੰਘ ਜੀ ਤੇ ਸਮੁੱਚਾ ਪ੍ਰਬੰਧ, ਕਿਉਂਕਿ ਗੁਰੂ ਸਾਹਿਬ ਜੀ ਦੀ ਕਿਰਪਾ ਦੇ ਨਾਲ ਦੁਆਬੇ ਦੀ ਧਰਤੀ ਤੇ ਗਰੀਬ ਮੱਧ ਵਰਗੀ ਲੋਕਾਂ ਲਈ ਇਹ ਜਿਹੜਾ ਹਸਪਤਾਲ ਹੈ, ਆਸ ਦੀ ਕਿਰਨ ਆ। ਤੇ ਗੁਰੂ ਸਾਹਿਬ ਦੀ ਕਿਰਪਾ ਦੇ ਨਾਲ ਜਿੱਥੇ ਮੈਡੀਕਲ ਸਹੂਲਤਾਂ, ਉੱਥੇ ਗੁਰੂ ਕੇ ਲੰਗਰ ਵੀ ਮਰੀਜ਼ਾਂ ਵਾਸਤੇ ਤੇ ਜੋ ਅਟੈਂਡੈਂਟ ਉਹਨਾਂ ਵਾਸਤੇ। ਇਹ ਸੰਸਥਾਨ ਦਿਨ ਦੁਗਣੀ ਰਾਤ ਚੌਗੁਣੀ ਤਰੱਕੀ ਕਰੇ, ਪਰਮਾਤਮਾ ਅੱਗੇ ਇਹੀ ਅਰਦਾਸ ਬੇਨਤੀ ਕਰਦੇ ਹਾਂ। ਪ੍ਰਬੰਧਕਾਂ ਨੂੰ ਹਮੇਸ਼ਾ ਸਤਿਗੁਰੂ ਸਾਹਿਬ ਜੀ ਚੜ੍ਹਦੀ ਕਲਾ ਬਖਸ਼ਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।